ਤੁਸੀਂ ਆਪਣੀ ਜ਼ਿੰਦਗੀ ਵਿੱਚ ਬਹੁਤ ਸਾਰੀਆਂ ਕਾਰਾਂ ਦੇਖੀਆਂ ਹੋਣਗੀਆਂ, ਬਹੁਤ ਸਾਰੀਆਂ ਮਹਿੰਗੀਆਂ ਕਾਰਾਂ, ਬਹੁਤ ਸਾਰੀਆਂ ਤਕਨੀਕਾਂ ਵਾਲੀਆਂ ਕਾਰਾਂ, ਪਰ ਅੱਜ ਤੁਹਾਨੂੰ ਜੋ ਅਸੀਂ ਕਾਰਾਂ ਬਾਰੇ ਦੱਸਣ ਜਾ ਰਹੇ ਹਾਂ, ਉਹ ਬਾਕੀ ਸਾਰੀਆਂ ਕਾਰਾਂ ਨਾਲੋਂ ਬਹੁਤ ਅਲੱਗ ਹਨ, ਕਿਉਂਕਿ ਅੱਜ ਅਸੀਂ ਤੁਹਾਨੂੰ ਅਜਿਹੀਆਂ ਕਾਰਾਂ ਬਾਰੇ ਦੱਸਣ ਜਾ ਰਹੇ ਹਾਂ ਜੋ ਹਵਾ ਵਿੱਚ ਵੀ ਉੱਡ ਸਕਦੀਆਂ ਹਨ ਅਤੇ ਧਰਤੀ 'ਤੇ ਵੀ ਚੱਲ ਸਕਦੀਆਂ ਹਨ। ਅਜਿਹੀਆਂ ਗਿਆਨ ਵਾਲੀਆਂ ਵੀਡੀਓ ਦੇਖਣ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਅਤੇ ਬੈਲ ਆਈਕਨ ਦਬਾ ਸਕਦੇ ਹੋ, ਜਿਸ ਨਾਲ ਤੁਹਾਨੂੰ ਸਾਡੀ ਵੀਡੀਓ ਸਭ ਤੋਂ ਪਹਿਲਾਂ ਮਿਲ ਜਾਵੇਗੀ। ਚਲੋ ਦੋਸਤੋ, ਸ਼ੁਰੂ ਕਰਦੇ ਹਾਂ। ਪਹਿਲੇ ਨੰਬਰ ਤੇ ਆਉਂਦੀ ਹੈ, ਇਸ ਕਾਰ ਦਾ ਨਾਂ ਹੈ ਟੈਰਾਫੂਜੀਆ ਟ੍ਰਾਂਜੈਸ਼ਨ। ਇੱਕ ਅਮਰੀਕੀ ਕੰਪਨੀ ਨੇ ਇਸ ਕਾਰ ਨੂੰ ਬਣਾਇਆ ਸੀ ਤੇ ਦੋ ਹਜ਼ਾਰ ਨੌਂ ਦੇ ਵਿੱਚ ਇਸ ਨੂੰ ਪਹਿਲੀ ਵਾਰ ਉਡਾਇਆ ਗਿਆ ਸੀ ਤੇ ਇਸ ਤੋਂ ਬਾਅਦ 'ਚ ਇਸ ਨੂੰ ਅਪਗ੍ਰੇਡ ਵੀ ਕੀਤਾ ਗਿਆ। ਅਸਲ ਵਿੱਚ ਇਹ ਇੱਕ ਪਲੇਨ ਦੀ ਤਰ੍ਹਾਂ ਹੀ ਹੈ। ਜਦੋਂ ਇਹ ਜ਼ਮੀਨ ਤੇ ਚੱਲਦਾ ਹੈ ਤਾਂ ਇਸ ਦੇ ਫਰ ਕਵਰ ਹੋ ਜਾਂਦੇ ਹਨ ਅਤੇ ਇਸ ਨੂੰ ਹਵਾ ਵਿੱਚ ਉਡਾਉਣ ਵੇਲੇ ਇਸ ਦੇ ਫਰ ਖੋਲ੍ਹ ਦਿੱਤੇ ਜਾਂਦੇ ਹਨ। ਇਹ ਕਾਰ ਨੂੰ ਨਾਰਮਲ ਕਾਰਾਂ ਦੀ ਤਰ੍ਹਾਂ ਪੈਟਰੋਲ ਨਾਲ ਵੀ ਚਲਾਇਆ ਜਾ ਸਕਦਾ ਹੈ। ਇਹ ਕਾਰ ਸੌ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਚੱਲ ਸਕਦੀ ਹੈ। ਦੂਸਰੇ ਨੰਬਰ ਤੇ ਆਉਂਦੀ ਹੈ P A L V one. ਇਹ ਕਾਰ ਡੱਚ ਕੰਪਨੀ ਦੁਆਰਾ ਬਣਾਈ ਗਈ ਹੈ। ਇਹ ਕਾਰ ਇੱਕ ਹੈਲੀਕਾਪਟਰ ਦੀ ਤਰ੍ਹਾਂ ਹੈ। ਇਸ ਕਾਰ ਦੀ ਸਭ ਤੋਂ ਖਾਸ ਗੱਲ ਇਹ ਹੈ ਕਿ ਇਹ ਚਾਰ ਹਜ਼ਾਰ ਫੁੱਟ ਉਚਾਈ ਤੱਕ ਉੱਡ ਸਕਦੀ ਹੈ। ਇਸ ਕਾਰ ਵਿੱਚ ਦੋ ਲੋਕ ਆਰਾਮ ਨਾਲ ਬੈਠ ਸਕਦੇ ਹਨ। ਇੱਕ ਬਟਨ ਦੱਬਣ ਨਾਲ ਹੀ ਇਸ ਦੇ ਫਰ ਆਰਾਮ ਨਾਲ ਖੁੱਲ੍ਹ ਜਾਂਦੇ ਹਨ। ਤੀਸਰੇ ਨੰਬਰ ਤੇ ਆਉਂਦੀ ਹੈ ਐਰੋਮੋਬਿਲ ਤਿੰਨ ਪੁਆਇੰਟ ਜ਼ੀਰੋ, ਜਿਸ ਨੂੰ ਹਵਾ ਦੇ ਵਿੱਚ ਉਡਾਇਆ ਜਾ ਸਕਦਾ ਹੈ। ਇਸ ਕਾਰ ਨੂੰ ਸਲੋਵਾਕੀਆ ਦੇ ਵਿੱਚ ਡਿਜ਼ਾਈਨ ਕੀਤਾ ਗਿਆ ਸੀ। ਇਹ ਕਾਰ ਇੱਕ ਸਪੇਸਕ੍ਰਾਫਟ ਦੀ ਤਰ੍ਹਾਂ ਦਿਸਦੀ ਹੈ। ਇਸ ਕਾਰ ਦਾ ਇੰਜਣ ਬਹੁਤ ਹੀ ਜ਼ਿਆਦਾ ਤਾਕਤਵਰ ਹੈ। ਇਹ ਕਾਰ ਹਵਾ ਦੇ ਵਿੱਚ ਦੋ ਸੌ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਉੱਡ ਸਕਦੀ ਹੈ। ਚੌਥੇ ਨੰਬਰ ਤੇ ਜੋ ਕਾਰ ਆਉਂਦੀ ਹੈ, ਉਸ ਦਾ ਨਾਂ ਹੈ ਏਅਰ ਮਿਊਲ। ਇਹ ਕਾਰ ਇੱਕ ਇਜ਼ਰਾਈਲ ਦੀ ਕੰਪਨੀ ਅਰਬਨ ਐਰੋਨੋਟਿਕਸ ਦੇ ਦੁਆਰਾ ਬਣਾਈ ਗਈ ਹੈ। ਇਹ ਹਵਾ ਦੇ ਵਿੱਚ ਇੱਕ ਐਂਬੂਲੈਂਸ ਦੀ ਤਰ੍ਹਾਂ ਵੀ ਕੰਮ ਕਰਦੀ ਹੈ। ਇਹ ਕਾਰ ਆਰਮੀ ਦੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ, ਕਿਉਂਕਿ ਇਹ ਉਹਨਾਂ ਨੂੰ ਬਚਾਉਣ ਦੇ ਲਈ ਉਹਨਾਂ ਦੇ ਕੰਮ ਬਹੁਤ ਜ਼ਿਆਦਾ ਆਉਂਦੀ ਹੈ। ਇਸ ਕਾਰ ਦੀ ਸਪੀਡ ਵੀ ਬਹੁਤ ਜ਼ਿਆਦਾ ਹੁੰਦੀ ਹੈ। ਇਸ ਦੀ ਖਾਸ ਗੱਲ ਇਹ ਹੈ ਕਿ ਇਹ ਅਜਿਹੀਆਂ ਜਗ੍ਹਾ ਤੇ ਵੀ ਜਾ ਸਕਦੀ ਹੈ ਜਿੱਥੇ ਹੈਲੀਕਾਪਟਰ ਨਹੀਂ ਜਾ ਸਕਦਾ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਅਜਿਹੀਆਂ ਵੀਡੀਓ ਦੇਖਣ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।